ਟਾਈਮ ਹੋ ਗਿਆ ਸੱਤ ਪੰਜਾਹ ਜੀ। ਅੱਜ ਫੇਰ ਲੇਟ ਆ, ਰੋਜ਼ ਲੇਟ ਹੋ ਜੀਦਾ। ਚੱਲਦੇ ਆ ਹੁਣ ਦੁਕਾਨਦਾਰੀ ਤੇ। ਸਾਹਮਣੇ ਗੁਰਦੁਆਰਾ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀ। ਜੀ ਪੌਣੇ ਅੱਠ, ਦੁਕਾਨਦਾਰੀ ਤੇ ਜੀ ਲੇਟ ਆ ਥੋੜਾ ਜਿਹਾ। ਲੋਕੀ ਕੰਮਾਂ ਕਾਰਾਂ ਤੇ ਜਾਣ ਲੱਗੇ ਤੇ ਆਪਾਂ ਵੀ ਕਰੀਏ ਆਪਣੇ ਕੰਮ ਦੀ ਸਟਾਰਟ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੁਕਾਨ ਵਾਲੀ ਘੜੀ ਤੇ ਵੀ ਅੱਠ ਬਵੰਜਾ ਤਰਵੰਜਾ ਹੋ ਗਏ ਨੇ। ਕਰਦੇ ਹੁਣ ਸਮਾਨ ਬਾਹਰ ਆਪਾਂ। ਦੁਕਾਨਦਾਰੀ ਖੋਲਦੇ ਪਏ ਆ ਫਟਾਫਟ। ਨਿਆਣੇ ਆ ਗਏ ਗਾਹਕ। ਇੱਕ ਆ ਗਿਆ ਅਭੀ, ਅਭੀ ਜੋ ਵੀਡੀਓ ਨਹੀਂ ਬਣਾਉਂਦਾ ਕਭੀ ਹੈ। ਪੰਜ ਦਾ ਕੀ ਦਵਾਂ ਛੋਟੂ? ਚਾਕਲੇਟ?
ਨਹੀਂ, ਉਹ ਨਹੀਂ, ਉਹ ਹੁੰਦਾ।
ਰੁਕ ਜਾ, ਦੋ ਮਿੰਟ ਰੁਕ ਜਾ। ਕੀ ਕੰਮ ਦਾ ਪਾਣੀ ਵਾਲੇ।
ਸਰਕਾਰੀ ਸਕੂਲੇ ਚਿੰਗਮਾਂ ਨਹੀਂ ਖਾਣ ਦਿੰਦੇ ਹੈਗੇ।
ਸਰਕਾਰੀ ਨਹੀਂ ਸਾਡਾ ਸੀ।
ਮੈਂ ਦੱਸਦਾ ਪਿਆ ਨਾ ਵੀ ਪ੍ਰਾਈਵੇਟ ਸਕੂਲੇ ਦੇ ਦਿੰਦੇ ਆ। ਕਹਿੰਦਾ ਮੈਂ ਫੋਨ ਨਹੀਂ ਚਲਾਉਂਦਾ। ਫੋਨ ਖੋਲਿਆ ਘਰਦਿਆਂ ਨੇ ਵੀ ਪੇਪਰ ਨੇੜੇ ਨੇ ਕਾਕਾ, ਹੁਣ ਫੋਨ ਨਹੀਂ ਚਲਾਉਣਾ ਹੈਗਾ। ਐਦਾਂ ਹੀ ਹੈ ਨਾ, ਪੇਪਰਾਂ ਕਰਕੇ ਫੋਨ ਖੋਲਿਆ ਐ ਕਹੇ। ਕਹਿੰਦਾ ਮੈਂ ਫੋਨ ਨਹੀਂ ਚਲਾਉਂਦਾ। ਮੈਂ ਇੰਨਾ ਸਾਊ ਤਾਂ ਤੂੰ ਹੈ ਨਹੀਂਗਾ। ਲਓ ਜੀ, ਸਮਾਨ ਕਰ ਦਈਏ ਬਾਹਰ ਆਪਾਂ, ਰੈਕ ਅੰਦਰ ਆਏ। ਅਜੇ ਅਭੀ ਆ ਗਿਆ ਬੱਚੇ ਸਮਾਨ ਲੈਣ। ਲਾਉਣ ਲੱਗਿਆ ਝਾੜੂ ਤੇ ਉਧਰੋਂ ਆ ਗਿਆ ਦੁੱਧ ਵਾਲਾ ਵੀ ਟਾਈਮ ਤੇ ਆਪਣਾ ਆ ਜਾਂਦਾ ਉਹ ਬਾਈ। ਲਓ ਜੀ, ਦੁੱਧ ਵਾਲਾ ਵੀ ਆ ਗਿਆ ਟਾਈਮ। ਦਹੀਂ ਦੇ ਦੀ ਇੱਕ ਛੋਟਾ। ਇਹ ਟਾਈਮ ਤੇ ਆ ਜਾਂਦਾ ਆਪਣਾ ਅੱਠ ਪੌਣੇ ਅੱਠ। ਅੱਜ ਮੈਂ ਹੀ ਲੇਟ ਆ। ਵੱਜ ਗਏ ਨੇ ਜੀ ਅੱਠ ਤੇ ਝਾੜੂ ਆਪਾਂ ਦਿੱਤਾ ਲਾ ਸਾਰੇ, ਕੱਢਤਾ ਸਮਾਨ ਸਾਰਾ ਬਾਹਰ ਤੇ ਜੁੱਤੀਆਂ ਵਾਲਾ ਮਿਸਤਰੀ ਵੀ ਆ ਗਿਆ ਆਪਣਾ ਟਾਈਮ ਤੇ। ਕਰਦੇ ਆ ਹੁਣ ਆਪਾਂ ਆਪਣਾ ਕੰਮਕਾਰ ਸ਼ੁਰੂ, ਲਈਏ ਰੱਬ ਦਾ ਨਾਮ। ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੂਰ ਨੇੜੇ ਬੈਠੇ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦਾ ਕਿ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਜਿਹੜੇ ਸਾਡਾ ਬਲੌਗ ਦੇਖਦੇ ਆ, ਸਭ ਦਾ ਧੰਨਵਾਦ। ਇਸੇ ਤਰ੍ਹਾਂ ਬਲੌਗ ਦੇਖਦੇ ਰਹੋ। ਅੱਜ ਕੁਝ ਨਵਾਂ ਲੈ ਕੇ ਆਵਾਂਗੇ ਬਲੌਗ ਦੇ ਵਿੱਚ, ਇਸ ਲਈ ਬਲੌਗ ਨਾਲ ਜੁੜੇ ਰਹੋ ਐਂਡ ਤੱਕ, ਅਖੀਰ ਤੱਕ ਜ਼ਰੂਰ ਦੇਖਿਓ ਅੱਜ। ਧੰਨਵਾਦ ਸਾਰਿਆਂ ਦਾ। ਟਾਈਮ ਹੋ ਗਿਆ ਜੀ ਸਾਢੇ ਅੱਠ ਜੀ। ਕੰਮਾਂ ਕਾਰਾਂ ਵਾਲੇ ਜਾ ਰਹੇ ਆ ਕੰਮਾਂ ਕਾਰਾਂ ਤੇ।
ਧੁੱਪ ਅੱਜ ਕੜਾਕੇ ਦੀ ਲੱਗੂਗੀ, ਮੌਸਮ ਕਾਫੀ ਹੱਦ ਤੱਕ ਚੇਂਜ ਹੋ ਗਿਆ ਹੁਣ। ਧੁੱਪ ਪੂਰੀ ਕੜਾਕੇ ਦੀ ਲੱਗੂ ਅੱਜ ਫੇਰ। ਰਾਜੂ ਵੀ ਚੱਲਿਆ ਨਿਆਣੇ ਛੱਡਣ ਸਕੂਲੇ, ਚੱਲਿਆ ਗੱਡੀ ਦੇ ਵਿੱਚ। ਆਪਾਂ ਹਜੇ ਜਾਣਾ, ਨਿਆਣੇ ਆਪਾਂ ਵੀ ਛੱਡ ਕੇ ਆਉਣੇ ਆ ਕਾਲਜ ਤੇ ਸਕੂਲੇ। ਹੋਰ ਬਿਰਦੀ ਸਾਹਿਬ, ਇਹ ਜੋਨੇ ਦਾ ਭਰਾ ਲੈ ਵੀ ਕੈਪਟਨ ਵੀ ਚੱਲਿਆ ਸਕੂਲੇ ਛੱਡਣ। ਇਹ ਵੀ ਡਿਊਟੀ ਪੱਕੀ ਆ ਇਹਦੀ, ਜਸਨੂਰ ਨੂੰ ਛੱਡ ਕੇ ਆਉਣਾ ਹੁੰਦਾ ਸਕੂਲੇ। ਟਾਈਮ ਹੋ ਗਿਆ ਜੀ ਅੱਠ ਚਾਲੀ। ਰੋਡ ਤੇ ਰੌਣਕਾਂ ਹੋਣੀਆਂ ਨੇ। ਤੇ ਗੋਸ਼ੀ ਵੀਰ ਆਇਆ ਪ੍ਰਿੰਟ ਕਰਾਉਣ, ਇਹਨੂੰ ਪ੍ਰਿੰਟ ਕੱਢ ਕੇ ਦਈਏ। ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਿੰਟ ਨੰਬਰ ਤੇ ਭੇਜ ਦੇ ਮੇਰੇ ਵਾਲੇ ਤੇ। ਡਿਊਟੀ ਤੇ ਕੁੜੀ ਨੂੰ ਛੱਡਣ। ਅਮਰਤ ਬਾਬਾ ਖੜਾ ਗੇਟ ਦੇ ਵਿੱਚ ਧੁੱਪ ਸੇਕਦਾ। ਚੱਲਦੇ ਆ ਹੁਣ ਵੀਰ ਪੈਲਸ ਕੋਲੇ ਬੱਸ ਅੱਡੇ ਤੇ। ਵੀ ਮੌਸਮ ਵਧੀਆ, ਮੌਸਮ ਖੁੱਲ ਖੁੱਲ ਖੁੱਲਣ ਲੱਗ ਗਿਆ ਹੁਣ ਮੌਸਮ। ਹੁਣ ਮੌਸਮ ਚੇਂਜ ਹੋ ਜਾਊਗਾ ਹੋਰ ਹਫ਼ਤੇ ਦਸ ਦਿਨ ਚ। ਹੋਲੀ ਵੀ ਪਹਿਲਾਂ ਹੀ ਐਤਕੀ, ਫਰਵਰੀ ਦੇ ਚੜ੍ਹਦੇ ਮਹੀਨੇ ਹੋਲੀ ਆ, ਨਾ ਮਾਰਚ ਦੇ, ਸੌਰੀ ਮਾਰਚ ਦੇ ਸਰ ਚੜ੍ਹਦੇ ਮਹੀਨੇ ਹੋਲੀ ਆ ਇਸ ਵਾਰ। ਲੋ ਜੀ, ਪਹੁੰਚ ਗਏ ਵੀਰ ਪੈਲਸ ਦੇ ਕੋਲੇ, ਸਾਹਮਣੇ ਬੈਸਟ ਸਮਾਰਟ ਬਾਜ਼ਾਰ। ਸੂਰਜ ਸਾਹਮਣੇ ਸਿੱਧਾ ਬਿਲਕੁਲ, ਰੋਜ਼ ਇਦਾਂ ਹੀ ਹੁੰਦਾ ਸੂਰਜ। ਚੱਲਦੇ ਹਾਂ ਹੁਣ ਆਪਾਂ ਆਪਣੇ ਦੁਕਾਨ ਤੇ ਨੂੰ, ਟ੍ਰੈਫਿਕ ਬਹੁਤ ਆ। ਲੋ ਵੀ ਛੱਡ ਕੇ ਆਪਾਂ ਨੂੰ ਬੱਸ ਚੜਾ ਕੇ ਆ ਗਏ ਵਾਪਸ ਦੁਕਾਨ ਤੇ ਨੂੰ। ਪਹੁੰਚਦੇ ਹਾਂ ਦੁਕਾਨ ਤੇ। ਰੋਡ ਤੇ ਟ੍ਰੈਫਿਕ ਬਹੁਤ ਹੁੰਦੀ ਆ ਆਪਣੇ ਅੱਡੇ ਦੇ ਉੱਤੇ। ਕੰਮ ਕਰ ਲਾ ਕੰਮ, ਆਜਾ। ਹਾਂ, ਛੱਡ ਕੇ ਆ ਗਏ ਹਾਂ ਦੁਕਾਨ ਦੁਕਾਨ ਤੇ ਆਪਾਂ ਕੁੜੀ ਨੂੰ।
ਰੁਪਈਏ ਦਾ ਪੇਟੀਐਮ ਭੁਗਤਾਨ ਪ੍ਰਾਪਤ ਹੋਇਆ।
ਠੀਕ ਆ, ਗੇੜਾ ਹੀ ਕੱਢੀ ਇਹਨਾਂ ਨੂੰ, ਗੇੜਾ ਹੀ ਕੱਢੀ ਇਹਨਾਂ। ਕੁੜੀ ਨੂੰ ਛੱਡਿਆ ਏ, ਬੱਸ ਚੜਾਇਆ ਏ, ਹੁਣ ਦੂਸਰੀ ਕੁੜੀ ਦੀ ਵਾਰੀ ਆ, ਉਹਨੂੰ ਵੀ ਸਕੂਲੇ ਛੱਡ ਕੇ ਆਉਣਾ। ਛੋਟੀ ਨੂੰ ਛੋਟੇ ਸਕੂਲੇ ਛੱਡ ਕੇ ਆਉਣੇ, ਉਹਨੂੰ ਵੀ ਸਕੂਲੇ। ਇਹ ਹੋ ਗਿਆ ਟਾਈਮ ਸਕੂਲੇ ਜਾਣ ਦਾ। ਅੱਜ ਖੁਸ਼ ਆ? ਦਿਖਾਈ ਮੂੰਹ ਇਧਰ ਨੂੰ। ਹਾਂ, ਅੱਜ ਠੀਕ ਆ, ਅੱਜ ਖੁਸ਼ ਆ। ਛੱਡ ਕੇ ਆਉਣੇ ਇਹਨੂੰ ਸਕੂਲੇ। ਚੱਲਿਆ ਏ ਸੁਖਮਨ ਨੂੰ ਸਕੂਲੇ ਛੱਡਣਾ। ਇੱਧਰ ਆਪਣਾ ਗੁਰਦੁਆਰਾ ਸਾਹਿਬ। ਵਾਹਿਗੁਰੂ ਸਭ ਦਾ ਭਲਾ ਕਰੀ। ਚੱਲਦੇ ਆ ਸਕੂਲੇ। ਇੱਧਰ ਬਾਰਾਂ ਵੀਰ। ਲਓ ਜੀ, ਪਹੁੰਚ ਗਏ ਆ ਸਕੂਲੇ। ਸੁਖਮਨ ਦੇ ਅਜੇ ਕਿੱਥੇ ਲੇਟ ਆ ਹਜੇ ਤਾਂ। ਚੱਲ ਫਟਾਫਟ, ਕੋਈ ਨਹੀਂ ਤੂੰ ਫਟਾਫਟ ਚੱਲ ਜਾ।
ਆ ਰਿਹਾ ਸਾਰੇ ਨੀਚੇ।
ਲਓ ਵੀ ਛੱਡ ਆਂਦਾ ਸੁਖਮਨ ਨੂੰ ਸਕੂਲੇ, ਹੁਣ ਚੱਲਦੇ ਆ ਦੁਕਾਨ ਤੇ। ਕੁੜੀ ਨੂੰ ਵੀ ਛੱਡ ਆਂਦਾ ਸਕੂਲੇ ਛੋਟੇ, ਹੁਣ ਵੱਡੀ ਕੁੜੀ ਕਾਲਜ ਛੱਡ ਕੇ ਆਉਣੀ ਆ। ਹਾਂ, ਸਕੂਲ ਜਾਣ ਤੋਂ ਪਹਿਲਾਂ ਆ ਗਈ ਚਾਹ। ਕੁੜੀ ਨੂੰ ਛੱਡ ਕੇ ਆਉਂਦੇ ਆ ਫਿਰ ਬਾਅਦ ਚ, ਪਹਿਲਾਂ ਪੀ ਲਈਏ ਚਾਹ, ਪੀ ਲਈਏ ਅਸੀਂ, ਫਿਰ ਛੱਡ ਕੇ ਆਉਂਦੇ ਆ ਕਾਲਜ ਕੁੜੀ ਨੂੰ। ਹਾਂਜੀ, ਵੱਡੀ ਕੁੜੀ ਨੂੰ ਛੱਡ ਕੇ ਆਉਂਦੇ ਆ ਹੁਣ ਕਾਲਜ। ਚੱਲਦੇ ਆ ਚੰਡੀਗੜ੍ਹ ਰੋਡ ਤੇ। ਠੰਡ ਘੱਟ ਅੱਜ, ਅੱਜ ਠੰਡ ਹੈ ਨੀ ਗੀ, ਨਹੀਂ ਠੰਡ ਬਹੁਤ ਸੀਗੀ, ਹੁਣ ਲੱਗਦਾ ਕਿ ਮੌਸਮ ਚੇਂਜ ਹੋ ਜਾਊਗਾ। ਲਓ ਜੀ, ਕੁੜੀ ਨੂੰ ਛੱਡ ਕੇ ਕਾਲਜ ਚੱਲਦੇ ਆ ਵਾਪਸ ਪਿੰਡ ਨੂੰ। ਰਸਤੇ 'ਚੋਂ ਮਾੜਾ ਮੋਟਾ ਸਮਾਨ ਲੈਣਾ ਪ੍ਰਾਈਮ ਫੂਡ ਵਾਲਿਆਂ ਤੋਂ, ਲੈ ਕੇ ਚੱਲਦੇ ਆ ਵਾਪਸ ਪਿੰਡ ਨੂੰ, ਦੁਕਾਨ ਤੇ ਨੂੰ। ਚੱਲਦੇ ਆ ਨਵੇਂ ਰਾਹ ਤੇ, ਫੋਕਲ ਪੁਆਇੰਟ ਸੱਤ ਫੇਸ ਛੇ ਫੇਸ, ਇੱਧਰ ਦੀ ਹੋ ਕੇ ਚੱਲਦੇ ਆ ਘਰ ਨੂੰ ਅੱਜ। ਲਓ ਜੀ, ਇੱਧਰ ਬੜੀਆਂ ਬੜੀਆਂ ਫੈਕਟਰੀਆਂ ਇੱਧਰ ਆ ਰਹੀਆਂ। ਵੀਹ ਪੱਚੀ ਸਾਲ ਬਾਅਦ, ਵੀਹ ਸਾਲ ਬਾਅਦ ਘੱਟੋ ਘੱਟ ਇੱਧਰ ਨੂੰ ਆਏ ਆ। ਪਹਿਲਾਂ ਸਾਈਕਲ ਤੇ ਆਉਂਦੇ ਰਹੇ ਆ, ਵੀਹ ਸਾਲ ਮੇਰੇ ਖਿਆਲ ਹੋ ਗਏ ਹੋਣੇ ਘੱਟੋ ਘੱਟ ਇੱਧਰ ਨੂੰ ਆਏ ਨੂੰ। ਦੇਖਦੇ ਆ ਰੋਡ ਰਾਡ ਬਦਲ ਗਏ ਕੁਛ ਨੇ। ਵੀਹ ਸਾਲ ਬਾਅਦ ਇੱਧਰ ਨੂੰ ਆਏ ਆ। ਮੈਂ ਕਿਹਾ ਇਹੀ ਲੱਗਦੀ ਆ ਮੈਨੂੰ ਜਿੱਥੇ ਕੰਮ ਕੀਤਾ ਸੀ ਆਪਾਂ ਛੇ ਸੱਤ ਸਾਲ। ਦੇਖਦੇ ਆ ਇਹੀ ਆ ਕਿ ਹੋਰ ਆ ਕੋਈ।
ਲੈ ਵੀ
ਕੋਈ ਕੰਮ ਆਇਆ ਸੀ?
ਹਾਂ,
ਕੰਮ ਆਇਆ ਸੀ ਕੋਈ?
ਕੰਮ ਨਹੀਂ, ਘੁੰਮਦਾ ਫਿਰਦਾ ਹੀ।
ਅੱਛਾ, ਅੱਛਾ।
ਉਧਰੋਂ ਛੱਡਣਾ ਆਈ ਕਾਲਜ ਕੁੜੀ ਨੂੰ।
ਅੱਛਾ, ਕੁੜੀ ਕਿੱਥੇ ਜਾਂਦੀ ਆ?
ਰਾਮਗੜ੍ਹ।
ਰਾਮਗੜ੍ਹ, ਅੱਛਾ।
ਹਾਂ, ਲੈ ਵੀ ਇੱਥੇ ਕੰਮ ਕੀਤਾ ਸੱਤ ਅੱਠ ਸਾਲ। ਹਾਂ,
ਮੈਂ ਵੀ
ਉਹ ਪੜ੍ਹਾਈ ਕਰਦੀ, ਡਿਪਲੋਮਾ ਵਗੈਰਾ ਕਰਦੀ ਆ।
ਮੁੰਡਾ?
ਹਾਂ, ਮੁੰਡੇ ਮੁੰਡੇ ਅਜੇ ਉੱਥੇ ਪੜ੍ਹਦੇ ਆ।
ਵੱਡੇ ਆ।
ਹਾਂ
ਪੜ੍ਹਦੀਆਂ?
ਹਾਂ
ਮੁੰਡੇ ਦੀਆਂ ਕੁੜੀਆਂ ਪੜ੍ਹਦੀਆਂ?
ਹਾਂ, ਪੜ੍ਹਦੀਆਂ ਨੇ।
ਤਿੰਨ ਕੁੜੀਆਂ ਨੇ ਮੁੰਡੇ ਦੇ।
ਦਾ ਪੇਟੀਐਮ ਭੁਗਤਾਨ ਪ੍ਰਾਪਤ ਹੋਇਆ।
ਲੈ ਪੱਚੀ ਸਾਲ ਪਹਿਲਾਂ ਇੱਥੇ ਆਪਾਂ ਕੰਮ ਕੀਤਾ ਸੀਗਾ, ਛੇ ਸੱਤ ਸਾਲ ਲਾਏ ਸੀ। ਤੇ ਅੱਜ ਦਿਲ ਕੀਤਾ ਮਿਲਣ ਨੂੰ, ਮੈਂ ਕਿਹਾ ਚੱਲ ਮਿਲ ਕੇ ਚੱਲਦੇ ਆਂ, ਪਰ ਬੰਦੇ ਤਾਂ ਇੱਕ ਦੋ ਹੀ ਨੇ, ਬਾਕੀ ਤਾਂ ਸਭ ਬਦਲ ਬੁੱਲ ਗਿਆ ਸਟਾਫ। ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ ਫਟਾਫਟ, ਮੁੰਡਾ ਹੱਕਾ ਮਾਰਦਾ। ਏਰੀਆ ਪੈਂਦਾ ਸੱਤ ਬੇਸ, ਜਿੱਥੇ ਕੰਮ ਕੀਤਾ ਸੀ ਉਹਦੀ ਸ਼ਾਰੂ ਸਟੀਲ, ਉੱਥੇ ਕਈ ਸਾਲ ਲਾਏ ਸੀਗੇ, ਮੇਰੇ ਖਿਆਲ ਨਾਲ ਸੱਤ ਕੁ ਸਾਲ ਲਾਤੇ ਸੀ ਉੱਥੇ। ਉਹਦਾ ਬਹੁਤ ਕੁਝ ਬਦਲ ਗਿਆ, ਪਤਾ ਨਹੀਂ ਲੱਗਦਾ ਕਿੱਥੋਂ ਮੁੜਨਾ, ਕਿਹੜੀ ਗਲੀ ਆ। ਚਲੋ ਦੇਖਦੇ ਆ ਕਿੱਥੇ ਕੁ ਰਾਹ ਨਿਕਲਦਾ। ਰਾਹ ਰੂਹ ਸਭ ਕੁਝ ਬਦਲਿਆ ਪਿਆ, ਕਿਉਂਕਿ ਆਏ ਵੀ ਬੜੇ ਚਿਰ ਬਾਅਦ ਆ, ਪੱਚੀ ਸਾਲ ਬਾਅਦ ਇੱਧਰ ਨੂੰ ਗੇੜਾ ਮਾਰਿਆ। ਇੱਕੋ ਸਾਡਾ ਚਾਚਾ ਕੰਮ ਕਰਦਾ ਉੱਥੇ ਪੀਰਾ, ਇੱਕ ਭਰਾ ਵਾ ਮਾਸੀ ਦਾ ਮੁੰਡਾ ਅੱਗੇ ਦੀ ਅੱਗੇ, ਉਹ ਕੰਮ ਕਰਦਾ, ਉਹਨੂੰ ਵੀ ਉਹ ਵੀ ਪੁਰਾਣਾ ਹੀ ਲੱਗਿਆ, ਪੱਚੀ ਤੀਹ ਸਾਲ ਹੋ ਗਏ ਉਹਨੂੰ ਵੀ। ਚੱਲਦੇ ਆ ਹੁਣ ਘਰ ਨੂੰ। ਕੁੜੀ ਨੂੰ ਛੱਡ ਕੇ ਤੇ ਆਪਾਂ ਘੁੰਮ ਫਿਰ ਕੇ ਹੁਣ ਮੁੜਿਆ ਵਾਪਸ। ਚੱਲਦੇ ਆ ਹੁਣ ਦੁਕਾਨ ਤੇ, ਪਹੁੰਚ ਗਿਆ ਪਿੰਡ ਆਪਣੇ।
ਸਕੂਲੇ ਉਹ ਲੈ ਕੇ ਆਈਏ। ਐ ਤਾਂ ਦੋ ਕੁ ਮਿੰਟ ਲੇਟ, ਘੰਟੀ ਤਾਂ ਵੱਜ ਗਈ ਸਕੂਲੇ। ਦੇਖਦੇ ਆ ਜਾ ਕੇ ਸਕੂਲੇ। ਲੱਗਿਆ ਜਾਮ। ਪਹਿਲਾਂ ਭੇਜਤੀਆਂ ਸੀ। ਹਾਂ ਹਾਂ, ਦੇ ਮਿਲ ਗਈਆਂ।
वो सत्यम कर ले जा रहा है।
ਸਤਿ ਸ੍ਰੀ ਅਕਾਲ ਜੀ। ਆਈ ਨਹੀਂ ਥੱਲੇ ਆਉਣਾ ਆਟੋ ਤੇ। ਚੱਲ, ਉਹ ਝੂਠ ਬੋਲੇ ਤੈਨੂੰ ਨਹੀਂ ਕੀ। ਚਲੋ ਚਲੀਏ। ਦੂਜੀ ਗਈ ਤਿੰਨ ਵਜੇ, ਉਹ ਚਲ ਗਈ ਦੂਜੀ ਕਿੰਨੇ ਵਜੇ?
ਹੈ। ਹਾਂ, ਹੁਣੇ
ਲੈ ਵੀ ਸੁਖਮਨ ਨੂੰ ਲਿਆਂਦਾ ਸਕੂਲੋਂ ਤੇ ਸੁਖਮਨ ਦੀ ਸਹੇਲੀ ਜਾਂਦੀ ਪਈ। ਮਿਸਤਰੀ ਵੀ ਚੱਲਿਆ ਕਰਨ ਰੋਟੀ ਖਾਣ। ਲਓ ਵੀ ਸੁਖਮਨ ਨੂੰ ਲਿਆਂਦਾ ਸਕੂਲੋਂ। ਅੱਜ ਤੇਰੇ ਵਾਸਤੇ ਚੀਜ਼ੀ ਆਈ ਪਈ ਆ। ਕਹਿੰਦਾ ਸੁਖਮਨ ਨੂੰ ਅੱਜ
ਆ ਚੇਂਜ ਕਰਨੀ ਚ ਪਾਣੀ ਚ ਹੁੰਦਾ।
ਚੱਲ ਚੱਲ ਸਹੀ ਕਰ ਦਾਂਗੇ। ਚੱਲ ਸੁਖਮਨ ਨੂੰ ਲਿਆਂਦਾ ਸਕੂਲੋਂ। ਇਧਰ ਸਾਡਾ ਡੋਲੀ ਫੋਰਮੈਨ ਵੀ ਆਇਆ ਹੋਇਆ ਵਾ।
ਮੈਂ ਸ਼ਕਲ
ਹੈਲੋ ਹੈਲੋ, ਇਧਰ ਡੋਲੀ ਫੋਰਮੈਨ ਅੱਜ ਸ਼ਕਲ ਨਹੀਂ ਦਿਖਾ ਰਹਾ।
ਮੈਂ ਨਹੀਂ ਸ਼ਕਲ ਦਿਖਾਣੀ ਅੱਜ।
ਕਿਉਂ, ਕੀ ਹੁਆ?
ਨਹੀਂ ਦਿਖਾਣੀ, ਮੇਰੀ ਸ਼ਕਲ ਅੱਜ ਅੱਛੀ ਨਹੀਂ ਹੈ।
ਕੀ ਹੋਇਆ ਡੋਲੀ? ਘਰੋਂ ਗਾਲਾਂ ਪਈਆਂ ਅੱਜ?
ਨਹੀਂ, ਘਰ ਤੇ ਕੋਈ
ਘਰੋਂ ਅੱਜ ਕਹਿੰਦੀ ਗਾਲਾਂ ਪਈਆਂ ਨੇ।
ਨਹੀਂ।
ਹਾਂ,
और बुखार चढ़ा था रात को।
ਨਹੀਂ ਨਹੀਂ, ਬੁਖਾਰ ਨਹੀਂ ਹੈਗਾ, ਗਾਲਾਂ ਪਈਆਂ ਘਰੋਂ।
ਮੰਮੀ ਪਾਪਾ ਸੀਗਾ ਹੀ ਨਹੀਂ, ਗਾਲਾਂ ਮੈਨੂੰ ਪੈਂਦੀਆਂ ਹੀ ਨਹੀਂ।
ਨਾ ਨਾ, ਚਲੋ ਚਲੋ। ਕੀ ਆਈਡੀ ਸੀ ਤੇਰੀ ਇੰਸਟਾਗ੍ਰਾਮ ਦੀ?
ਮੰਮੀ ਮੈਂ ਮੈਂ ਆਈਡੀ ਬੰਦ ਕਰਤੀ।
ਇੱਕ ਦਿਨ ਹੀ ਚਲੀ ਬਸ,
ਮੈਂ ਮੈਂ ਬੰਦ ਹੀ ਕਰਤੀ।
ਇੱਕ ਦਿਨ ਚਲੀ,
ਹਾਂ, ਵਿਊਜ਼ ਪਤਾ ਡੇਢ ਸੌ ਤੋਂ ਉੱਪਰ ਵਿਊਜ਼ ਆ ਗਏ ਸੀ ਉਸ ਵੀਡੀਓ ਤੇ।
ਫੇਰ ਬੰਦ ਕਦੇ ਕਰਤੀ?
ਬਸ ਕੋਈ ਗੱਲਬਾਤ ਹੋ ਗਈ ਸੀ ਪਾਪਾ ਨਾਲ।
ਤਾਂ ਹੀ ਤਾਂ ਹੀ ਚਿਹਰਾ ਉੜਿਆ ਆਇਆ ਅੱਜ ਇਹਦਾ।
ਨਹੀਂ, ਉਹ ਗੱਲ ਹੈ।
ਚਲੋ ਫਟਾਫਟ, ਇਹ ਡੋਲੀ ਸਾਡਾ ਫੋਰਮੈਨ ਆ, ਕਰ ਦੂ ਸਫਾਈ ਸਾਰੀ।
ਚੱਲ ਜਾਓ ਅੱਗੇ, ਇੱਥੇ ਖੜੇ ਆ। ਸਾਹਮਣੇ ਪਿਆ।
ਟੈਡੀ ਬੀਅਰ ਡੇ ਨਿਕਲ ਗਿਆ, ਚੋਕਲੇਟ ਡੇ ਵੀ ਨਿਕਲ ਗਿਆ।
और क्या?
ਟੈਡੀ ਤੋਂ ਵਿਕਾ ਨਹੀਂ ਕੋਈ ਵਿਕਾ।
नहीं।
ਚਾਕਲੇਟ
ਚਾਕਲੇਟ ਮੈਨੂੰ ਕੀ ਪਤਾ।
ਮਿਲੀ?
ਹਾਂ।
ਅੱਛਾ, ਤਾਂ ਹੀ
ਦੋ ਦੋ, ਇੱਕ ਨਹੀਂ, ਦੋ ਦੋ।
ਦੋ ਦੋ ਚਾਕਲੇਟਾਂ ਮਿਲ ਗਈਆਂ।
ਇੱਕ ਡੈਰੀ ਸਿਲਕ, ਇੱਕ ਵੱਡੀ, ਇੱਕ ਡੈਰੀ ਮਿਲਕ ਵੱਡੀ, ਦੋਨੋਂ ਵੱਡੇ।
ਕਿਦਨ ਭੋਗ ਪੈਣਾ ਇਹਦਾ?
ਹਾਂ।
ਭੋਗ ਕਿਦਨ ਪੈਣਾ ਇਹਦਾ?
ਕੀੜਾ।
ਆਹੀ ਜਿਹੜਾ ਵਾ ਵੈਲੈਂਟਾਈਨ ਡੇ।
ਇੱਕੀ ਤਰੀਕ, ਇੱਕੀ ਤਰੀਕ ਨੂੰ ਹੈ, ਇੱਕੀ ਤਰੀਕ ਕੋ ਸੌਰੀ ਬ੍ਰੇਕਅਪ ਡੇ ਆ।
ਇਹ ਹੋਰ ਹੋਰ ਕਿਹੜਾ ਡੇ ਹੁੰਦਾ
ਕੱਲ ਕੋ ਹੈ ਹੱਗ ਡੇ, ਹੱਗ ਡੇ।
ਹੈ? ਕੱਲ ਕੋ ਹਗੜੇ, ਕੱਲ ਕੋ ਹਗਣਾ ਹੈ ਸਬਨੇ।
ਯੈਸ।
ਪਰਸੋਂ ਕੋ।
ਹੋਗਾ ਕੋਈ ਡੇ ਹੋਗਾ, ਪਤਾ ਨਹੀਂ।
ਅੱਛਾ, ਵੈਸੇ ਤੈਨੂੰ ਡੇ ਸਾਰੇ ਯਾਦ ਹੋਣੇ ਆ, ਪੇਪਰ ਨਹੀਂ ਪਰ ਯਾਦ ਹੋਣੇ ਹੈਗੇ ਵੀ ਕਿਹੜਾ ਪੇਪਰ ਕਦੋਂ ਆ।
ਨਹੀਂ, ਪੇਪਰ ਤਾਂ ਆ ਜਾਊਗਾ, ਪਰ ਪੇਪਰ ਤਾਂ ਆਉਣ ਦੋ।
ਬਾਕੀ ਡੇ ਸਾਰੇ ਯਾਦ ਨੇ, ਹੱਗ ਡੇ, ਚਾਕਲੇਟ ਡੇ ਹੈ, ਪ੍ਰੋਮਿਸ ਡੇ।
ਪ੍ਰੋਮਿਸ ਮੈਂ ਕਿਸੇ ਨਾਮ ਨਹੀਂ ਯਾਦ।
ਉਧਰ ਤਾਊ ਕਹਿੰਦਾ ਚਾਹ ਆਈ ਪਈ ਆ,
ਅਰੇ ਛੋਟਾ।
ਛੋਟਾ ਬਹੁਤ ਆ, ਮੁੱਕਦਾ ਨਹੀਂ। ਲਓ ਜੀ, ਕਹਿੰਦਾ ਚਾਹ ਆਈ ਪਈ ਆ, ਮੈਂ ਕਿਹਾ ਲਿਆਓ ਫਿਰ ਚਾਹ ਪੀਨੇ ਅੱਜ ਤਾਊ ਬੱਲੀਆਂ।
ਪਾਪਾ
ਪਾਊਗਾ, ਆ ਗਿਆ ਫੋਰਮੈਨ, ਆਪੇ ਫੋਰਮੈਨ ਪਾਊਗਾ।
ਬਾਜਾਣੀ ਵਾਲੇ ਵੀ।
ਬੱਚਿਆਂ ਤਾਂ ਦਿੰਦੇ ਨਹੀਂ, ਮੁਕਾਣੀ ਆ। ਨਹੀਂ,
नहीं, अंकल के भी कप नहीं भरे ना।
ਉੱਤੇ ਨੌ ਵੀ ਲਿਖਿਆ ਡੋਲੂ ਦੇ ਉੱਤੇ, ਗੁਰਪ੍ਰੀਤ ਸਿੰਘ। ਕਿਹਦਾ ਡੋਲੂ ਆ ਵੀ ਫੇਰ?
ਪਤਾ ਨਹੀਂ ਕਿਹਦਾ।
ਲਓ ਜੀ, ਚਾਹ ਆਈ ਪਈ ਆ, ਤਾਊ ਕਹਿੰਦਾ ਚਾਹ ਪੀ ਲਓ। ਐ ਲੈ ਚਾਹ ਪੀਨੇ ਆ ਬਹਿ ਕੇ ਤਾਊ ਕੋਲੇ ਅੱਜ। ਚੱਕਤੀ ਚੱਕਤੀ। ਛੁੱਟੀਆਂ ਆਉਣੀਆਂ ਮੁੜ ਕੇ।
ਅੰਕਲ ਵਾਹਿਗੁਰੂ।
ਦੁਬਾਰਾ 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 ਦੁਬਾਰਾ, ਸਾਰੇ ਖੜੋ ਦੁਬਾਰਾ। ਲੈ ਵੀ ਕੱਲ ਤੋਂ ਕਹਿੰਦੇ ਛੁੱਟੀਆਂ ਆਉਣੀਆਂ ਨੇ ਬਾਰ੍ਹਵੀਂ ਦੀਆਂ।
ਹਾਂਜੀ।
ਅੱਜ ਪੇਪਰ ਰੋਲ ਨੰਬਰ ਮਿਲ ਗਏ ਨੇ ਅੱਜ। ਮੈਂ ਕਿਹਾ
ਰੋਲ ਨੰਬਰ ਪਹਿਲਾਂ ਹੀ ਮਿਲ ਗਏ ਸੀਗੇ ਜੀ।
ਅੱਛਾ, ਚਲੋ ਚਲੋ ਠੀਕ ਆ ਫਿਰ।
ਉਰੇ ਖੜਾ ਬਿੱਲੇ, ਉਹਨਾਂ ਨੇ ਖਲਾਰਾ ਪਾ ਦੇਣਾ। ਕਿੱਦਾਂ ਅੰਕਲ ਜੀ, ਸਾਡੀ ਵੀਡੀਓ ਬਣਾਈ ਜਾਂਦੇ ਆ?
ਹਾਂ, ਤੁਹਾਡੀ ਬਣਾਈ ਆ
ਅਸੀਂ ਤਾਂ ਕੁਝ ਕੀਤਾ ਹੀ ਨਹੀਂ।
ਤੇ ਉਹਨਾਂ ਕਰਨ ਵਾਲੇ ਥੋੜੀ ਬਣਾਈ ਦੀ ਆ। ਅੱਛਾ, ਲੱਗਿਆ ਬਾਰ੍ਹਵੀਂ ਦੇ ਨਿਆਣੇ ਫੋਟੋ ਸ਼ੂਟ ਕਰਨ, ਕਹਿੰਦੇ ਅੱਜ ਲਾੜ ਦੇਣਾ, ਲਾੜ ਦੇਣਾ ਕਹਿੰਦੇ ਅੱਜ। ਇਹ ਕਹਿੰਦੇ ਅੱਜ ਲਾੜ ਦੇਣਾ, ਅੱਜ ਰੋਲ ਨੰਬਰ ਮਿਲ ਗਏ ਨੇ, ਫਿਰ ਪੇਪਰਾਂ ਨੂੰ ਹੀ ਸਕੂਲੇ ਜਾਣਾ ਹੁਣ। ਆ ਆ ਗਿਆ ਜਸਵੰਤ ਦਾ ਮੁੰਡਾ ਬੱਚੇ।
ਹੈਲੋ।
ਹੈਲੋ ਜੀ, ਹੈਲੋ। ਸਕੂਲੇ ਗਏ ਸੀ ਅੱਜ?
ਹਾਂਜੀ।
ਸਕੂਲੇ ਸਕੂਲੇ ਗਿਆ ਨਹੀਂ ਅੱਜ?
ਕੀ? ਸੀ ਆ ਗਿਆ।
ਆ ਗਿਆ ਵੀ ਚੱਲਿਆ ਡਿਊਟੀ ਤੇ ਆਪਣੀ ਤੇ, ਲੱਗਿਆ ਦੁਕਾਨਦਾਰੀ ਸ਼ੁਰੂ ਕਰਨ ਵੀ।
ਵੱਜ ਗਏ ਨੇ ਜੀ ਛੇ। ਹੁਣ ਦਿਨ ਖੜਨ ਲੱਗ ਗਿਆ। ਅੱਗੇ ਪੰਜ ਵਜੇ ਤੋਂ ਬਾਅਦ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ, ਛੇ ਵਜੇ ਤੋਂ ਬਾਅਦ ਜਾ ਕੇ ਹਨੇਰਾ ਹੋਣਾ। ਤੇ ਸਮਾਨ ਆਪਾਂ ਇੱਥੇ ਲਾ ਅੱਜ ਸਾਜਰੀ ਸਾਢੇ ਕੁ ਪੰਜ ਵਜੇ ਲਾਤਾ ਸੀਗਾ ਤੇ ਵੀਡੀਓ ਹੁਣ ਬਣਾਉਣ ਲੱਗੇ ਆ, ਟਾਈਮ ਆਉਣ ਲੱਗਿਆ। ਸਮਾਨ ਆਪਾਂ ਸਾਰਾ ਲਾਤਾ ਅੱਜ। ਹੋਰ ਫੌਜੀ ਸਾਹਿਬ? ਲਓ ਜੀ, ਹੁਣ ਆਪਣੀ ਡਿਊਟੀ ਸ਼ੁਰੂ ਆ ਸ਼ਾਮ ਦੀ। ਦਿਨ ਦੀ ਡਿਊਟੀ ਤਾਂ ਦੇਖੀ ਆ ਵੀ ਬੱਚੇ ਲਿਆ ਛੱਡ ਆਓ ਫਿਰ ਲਿਆਓ, ਤੇ ਹੁਣ ਦੁਪਹਿਰ ਤੋਂ ਬਾਅਦ ਫਿਰ ਫ੍ਰੀ ਹੋਈਦਾ। ਤੇ ਹੁਣ ਡਿਊਟੀ ਸ਼ੁਰੂ ਆ ਆਪਣੀ। ਅੱਜ ਦੋਨੇ ਸ਼ਟਰ ਖੋਲਦੇ ਆਪਾਂ, ਉਧਰ ਵੀ ਇੱਕ ਪਿੱਛੇ ਸ਼ਟਰ ਉਹ ਵੀ ਖੋਲਤਾ, ਇੱਧਰ ਸ਼ਟਰ ਵੀ ਅੱਜ ਆਪਾਂ ਖੋਲਤਾ। ਅੱਜ ਦੋਨਾਂ ਪਾਸੇ ਐਂਟਰੀ ਆ ਦੁਕਾਨ ਦੀ। ਇੱਧਰ ਕੁਆਲਿਟੀ। ਵੱਜ ਗਏ ਨੇ ਜੀ ਅੱਠ। ਡਿਊਟੀ ਆਪਾਂ ਦੇ ਰਹੇ ਆ। ਲੋਕੀ ਕੰਮਾਂ ਕਾਰਾਂ ਤੋਂ ਹੁਣ ਆ ਰਹੇ ਨੇ, ਸਵੇਰੇ ਜਾ ਰਹੇ ਹੁੰਦੇ ਆ, ਇਸ ਟਾਈਮ ਆ ਰਹੇ ਹੁੰਦੇ ਆ। ਹਾਂ ਵੀ ਕਾਂਚਾ ਕੇਕ। ਹਾਂ ਮੈਂ ਸਮਝ ਗਿਆ ਆੜੀ ਨੇ। ਕੀ ਕਰਨੀ? ਲੋ ਜੀ, ਟਾਈਮ ਹੋ ਗਿਆ ਸਾਢੇ ਨੌ। ਦੁਕਾਨ ਦਾ ਹੁਣ ਪਰਲੀ ਦਾ ਸ਼ਟਰ ਵਧਾਉਣ ਦਾ ਟਾਈਮ ਹੋ ਗਿਆ ਤੇ ਭੁੱਖ ਲੱਗੀ ਹੋਈ ਸੀ, ਲਾਡੀ ਕੋਲ ਖਾ ਕੇ ਆਂਦੇ ਨਿਊਡਲ। ਨਿਊਡਲ ਵਧੀਆ ਬਣਾਉਂਦਾ ਲਾਡੀ। ਟਾਈਮ ਹੋ ਗਿਆ ਸਾਢੇ ਨੌ। ਇੱਕ ਸ਼ਟਰ ਹੁਣ ਕਰ ਦਾਂਗੇ ਡਾਊਨ।
ਗਰਮੀ ਆ ਗਈ?
ਨਹੀਂ ਹਜੇ।
ਟੀ-ਸ਼ਰਟਾਂ ਪਾਈ ਫਿਰਦਾ।
ਨਾ ਨਾ
ਮੈਂ ਤਾਂ ਠੰਡ ਲੱਗਦੀ ਆ।
ਆ ਜਿਮ ਚ ਆਏ ਆ ਏਦਾਂ ਕਿੱਥੇ।
ਜਿੰਮ ਚੋਂ ਆਇਆ ਤਾਂ ਹੀ ਗਰਮੀ ਲੱਗਦੀ ਆ। ਮੈਨੂੰ ਤਾਂ ਇਹ ਮੈਂ ਕੋਟੀਆਂ ਦੋ ਪਾਈਆਂ ਤੇ ਮੈਂ ਠੰਡ ਲੱਗਦੀ ਆ ਜੀ ਵੀ।
ਆ ਇਹਦੇ ਨਾਲ ਕੀ ਹੋਣਾ ਹੁੰਦਾ।
ਜੱਗੀ ਦਾ ਮੁੰਡਾ ਆਇਆ ਸੀ ਹੁਣ, ਹੈਂ ਟੀ-ਸ਼ਰਟ ਜੀ ਪਾਈ ਫਿਰੇ। ਮੈਂ ਕਿਹਾ ਗਰਮੀ ਆ ਗਈ? ਨਹੀਂ, ਕਹਿੰਦਾ ਜਿੰਮ ਚੋਂ ਆਇਆ, ਠੰਡ ਲੱਗਦੀ। ਠੰਡ ਨਹੀਂ ਹੈਗੀ, ਕਹਿੰਦਾ ਗਰਮੀ ਲੱਗਦੀ ਹੈ। ਇਦਾਂ ਹੀ ਆ, ਨਵਾਂ ਖੂਨ ਤੇ ਨਾਲ ਜਿੰਮ ਹੋਵੇ ਫਿਰ ਕਿੱਥੇ ਠੰਡ ਲੱਗਦੀ ਆ। ਹਾਂ, ਫਰਕ ਤਾਂ ਪੈਂਦਾ ਹੀ ਹੈ ਨਵੇਂ ਖੂਨ ਦਾ ਤੇ ਜਿੰਮ ਦਾ, ਤੇ ਠੰਡ ਲੱਗਣੋਂ ਹਟ ਜਾਂਦੀ ਹੈ। ਤੇ ਟਾਈਮ ਹੋ ਗਿਆ ਅੱਜ ਆਪਣਾ ਪੌਣੇ ਦਸ ਹੋ ਚੱਲੇ। ਨਿਆਣੇ ਗਏ ਨੇ ਸਮਾਨ ਦੇਣ ਮੰਡੀ 'ਚ, ਫੇਰ ਆਉਂਦੇ ਆ ਤੇ ਫਿਰ ਕਰਦੇ ਆ ਆਪਾਂ ਤਿਆਰੀ ਜਾਣ ਦੀ। ਹਾਂਜੀ ਸਰ ਜੀ, ਹਾਂਜੀ ਦੁੱਧ ਹੈਗਾ ਬਸ। ਸਰਜੂ ਸਰਜੂ ਇੱਕ ਨਾ ਵੱਜ ਗਏ ਨੇ ਦਸ ਜੀ। ਪਰਲੇ ਸ਼ਟਰ ਦੇ ਤਾਲੇ ਲਾਤੇ ਤੇ ਉਧਰ ਦੂਏ ਸ਼ਟਰ ਦੇ ਵੀ ਲਾਤੇ। ਹੁਣ ਸ਼ਟਰ ਤਿੰਨ ਹੋ ਗਏ ਸਾਡੇ ਕੋਲ। ਇਧਰਲੇ ਸ਼ਟਰ ਦੇ ਵੀ ਲਾਤੇ, ਸ਼ਟਰ ਹੋ ਗਏ ਹੁਣ ਤਿੰਨ। ਅੱਗੇ ਸੀਗੇ ਦੋ ਸਰਦੀਆਂ 'ਚ, ਹੁਣ ਗਰਮੀਆਂ 'ਚ ਤਿੰਨ, ਕਿਉਂਕਿ ਆਈਸਕ੍ਰੀਮ ਦਾ ਫ੍ਰੀਜ਼ਰ ਪਿੱਛੇ ਆ ਉਧਰ। ਤੇ ਰੈਕ ਕਰ ਦਈਏ ਅੰਦਰ ਕੁਰਕੁਰੇ ਵਾਲਾ ਇੱਧਰ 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 ਇੱਧਰ। ਸਾਰਾ ਸਮਾਨ ਰਾਤ ਨੂੰ ਕਰੀਦਾ ਅੰਦਰ, ਸਵੇਰ ਨੂੰ ਕਰੀਦਾ ਬਾਹਰ। ਹੁਣ ਕਰ ਦਈਏ ਫ੍ਰੀਜ਼ਰ ਅੰਦਰ, ਕਰੀਏ?
ਹਾਂਜੀ।
ਚਲੋ ਜੀ, ਫ੍ਰੀਜ਼ਰ ਵੀ ਕਰਤਾ ਅੰਦਰ ਤੇ ਸਮਾਨ ਵੀ ਹੁਣ ਕੱਢਣਾ ਪਿਆ ਕਰਨਾ ਡੇਲੀ ਸਾਨੂੰ ਫਰਿੱਜ ਚੋਂ, ਕਿਉਂਕਿ ਗਰਮੀ ਹੋ ਗਈ ਹੁਣ ਤਾਂ, ਮੌਸਮ ਚੇਂਜ ਹੋ ਚੱਲਿਆ। ਚੱਲਦੇ ਹਾਂ ਹੁਣ ਬਾਹਰ। ਲਓ ਜੀ, ਹੋ ਗਿਆ ਟਾਈਮ, ਹੁਣ ਹੋ ਗਈ ਹੈ ਸ਼ਾਂਤੀ ਰੋਡ ਤੇ। ਸਭ ਆਪੋ ਆਪਣੀਆਂ ਦੁਕਾਨਦਾਰੀਆਂ ਕਲੋਜ਼ ਕਰਕੇ ਚੱਲੇ ਨੇ, ਆਪਾਂ ਵੀ ਚੱਲੇ ਆ। ਚੱਲ ਵੀ ਚੱਲ ਫਟਾਫਟ। ਲਓ ਜੀ, ਅੱਜ ਦਾ ਬਲੌਗ ਕਰਦੇ ਆ ਇੱਥੇ ਹੀ ਸਮਾਪਤ। ਸ਼ਟਰ ਡਾਊਨ ਦੇ ਨਾਲ ਬਲੌਗ ਵੀ ਬੰਦ, ਬਲੌਗ ਵੀ ਕਰਦੇ ਆ ਡਾਊਨ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲ ਸਕੇ। ਧੰਨਵਾਦ ਸਾਰਿਆਂ ਦਾ। Good night.